YouTube family, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ ਸ਼ਾਮ ਨੂੰ ਤੇ ਈਵਨਿੰਗ ਟਾਈਮ ਤੇ ਆਪਾਂ ਕਿਤੇ ਜਾ ਰਹੇ ਸੀ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਹੋਰ ਵੀ ਕਿਤੇ ਜਾਣਾ ਵਾ, ਉੱਥੇ ਵੀ ਤੁਹਾਨੂੰ ਨਾਲ ਲੈ ਕੇ ਚੱਲਾਂਗੇ। ਤੇ ਆਪਾਂ ਥੋੜ੍ਹੇ ਬਹੁਤੇ ਤਿਆਰ ਹੋ ਚੁੱਕੇ ਕਿਉਂਕਿ ਆਪਾਂ ਲੋਕਲ ਹੀ ਜਾਣਾ ਵਾ ਤੇ ਤੁਹਾਨੂੰ ਵੀ ਲੈ ਕੇ ਚੱਲਾਂਗੇ ਕਿੱਥੇ ਜਾਣਾ, ਕਿਉਂਕਿ ਅੱਜ ਵੀਰਵਾਰ ਆ ਤੇ ਵੀਰਵਾਰ ਆਪਾਂ ਜਿਹੜਾ ਵਾ ਪੀਰਾਂ ਦੀ ਜਗ੍ਹਾ ਤੇ ਜਾਂਦੇ ਹਾਂ, ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ। ਤੇ ਨਮਿਸ਼ ਵੀ ਜਾ ਰਿਹਾ ਕਿਉਂਕਿ ਅੱਜ ਨਮਿਸ਼ ਦਾ ਜਿਹੜਾ ਟਿਊਸ਼ਨ ਤੋਂ ਛੁੱਟੀ ਹੋ ਚੁੱਕੀ ਆ ਤੇ ਮੈਂ ਸੋਚਿਆ ਇਹਨੂੰ ਅੱਜ, ਨਾਲੇ ਈਦ ਦੀ ਛੁੱਟੀ ਸੀ, ਈਦ ਦੀ ਵੀ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਜਿਹੜੇ ਵੀ ਮੇਰੇ ਵੀਰ ਭੈਣ ਨੇ। ਤੇ ਆਪਾਂ ਚੱਲਦੇ ਹਾਂ ਹੁਣ ਤੇ ਇਹਨੂੰ ਵੀਰਵਾਰ ਕਰਕੇ ਛੁੱਟੀ ਸੀ, ਈਦ ਕਰਕੇ, ਤੇ ਮੈਂ ਕਿਹਾ ਅੱਜ ਚਲੋ ਟਿਊਸ਼ਨ ਤੋਂ ਛੁੱਟੀ ਕਰਾ ਲੈਂਦੇ ਹਾਂ। ਤੇ ਸਵੇਰੇ ਉੱਦਾਂ ਇਹਨੇ ਮੇਰੇ ਕੋਲੋਂ ਪੜ੍ਹ ਲਿਆ ਸੀ ਤੇ ਚਲੋ ਬੈਲੈਂਸ ਬਣ ਗਿਆ ਥੋੜ੍ਹਾ ਬਹੁਤਾ, ਜੇ ਘਰ ਪੜ੍ਹ ਲਿਆ ਠੀਕ ਆ, ਟਿਊਸ਼ਨ ਪੜ੍ਹ ਲਿਆ ਠੀਕ ਆ। ਤੇ ਚਲੋ ਚੱਲਦੇ ਹਾਂ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਤੇ ਚੱਲੀਏ ਫਿਰ?
ਚਲੋ।
ਚਲੋ। ਚਲੋ। ਆ ਗਏ ਆਪਾਂ ਥ੍ਰੀ ਵੀਲਰ। ਆਉਂਦੇ ਤੁਰ ਕੇ ਆਉਣਾ। ਹੈਂ, ਨਹੀਂ ਚੱਲਦੀ, ਬੰਦ ਆ। ਆਹੋ, ਕਿੰਨਾ ਸੋਹਣਾ ਉਹ ਕੀਤਾ ਵਾ, ਬਣੀ ਆ, ਹਨਾ? ਹੈਂ? ਫੁੱਲ ਵਾਹਵਾ ਲੱਗੇ ਆ, ਕਿੰਨੇ ਸੋਹਣੇ। ਹਾਂ।
वो वाला पानी है जो हम सोच रहे।
ਹਾਂ, ਉਹ ਨਲਕੇ ਦਾ ਨਲਕਾ ਵਾ। ਹਾਂ, ਪੀ ਲੈ,
पी ले।
ਪੀ ਲੈ, ਗੇੜ।
पहले पी के।
ਗੇੜ, ਮੈਂ ਗੇੜਦੀ, ਪੀ ਲੈ। ਲੈ।
वही वाला पानी है।
हाँ, वही है।
मेरे को नहीं लग रही।
है ਨਾ? ਸਵਾਦ ਆ?
तू भी पी ले। तू भी पी ले। मेरे को भी दे मुंह में।
ਕਿੰਨਾ ਸੋਹਣਾ ਹਰਿਆਲੀ ਚ ਬਣਿਆ ਪਿਆ। ਧੁੱਪ ਵੇਖੋ ਕਿੰਨੀ ਆ। ਤੇ ਹੁਣ ਅਸੀਂ ਤੁਰਦੇ ਜਾਣਾ ਵਾ।
इधर क्या? इधर।
ਇੱਧਰ ਨਾਗ ਦੇਵਤਾ ਜੀ ਦੀ ਜਗ੍ਹਾ।
नागिन?
ਹਾਂ। ਹਾਂ। ਦੁਬਾਰਾ ਬਣਾ।
चल बना ले।
बंद कर दो।
ਤੇ ਵੀਡੀਓ ਬਣਾ ਰੁੱਸ ਦੇ ਦੀ ਨਾ, ਚੱਲ ਰੁੱਸ ਹੁਣ। ਹੋਰ ਕਿਆ ਹੈਗੀ ਅਕਲ? ਇੱਕ ਮਿੰਟ ਬੈਕ। ਇੱਧਰ ਆ, ਤੋੜ ਗੋਲਾ, ਚੱਲ। ਗਾਇਜ਼, ਆਪਾਂ ਗੋਲਾਂ ਤੋੜਨ, ਮੰਮੀ ਪਿੱਛੇ ਹੋ ਜਾ ਥੋੜੀ, ਮੂੰਹ ਤੇ ਨਾ ਕਰੋ। ਆਪਾਂ ਗੋਲਾਂ ਤੋੜਨ ਡਏ, ਪਿਛਲੀ ਵਾਰ ਵੀ ਗੋਲਾਂ ਤੋੜੀਆਂ। ਇਹਨੂੰ ਖਾਈਦਾ ਵਾ।
ये कौन सा बाल है?
ਹੈਂ?
ये क्या है?
ਬਲੂਬੈਰੀ ਹੁੰਦੀ ਹੈ।
ब्लूबेरी?
ਬਲੂਬੈਰੀ, ਹਾਂ, ਬਲੂਬੈਰੀ।
मेरे को ब्लूबेरी नहीं लगी ना, ब्लू होते हैं ना वो।
ਇਹ ਜਦੋਂ ਸੁੱਕ ਜਾਂਦੀ ਨਾ, ਬਿਲਕੁਲ ਬਰੀਕ ਹੋ ਜਾਂਦੀ ਹੈ ਉਹੋ ਜੀ।
ये मेरे को भी उतारना।
ਚੱਲ।
किधर है ये?
ਹਾਂ ਜੀ।
मेरे को पिंक वाला मिला।
ਪਿੰਕ ਵਾਲਾ ਵੀ ਖਾ ਲਈਦਾ, ਬਲੈਕ ਵੀ ਖਾ ਲਈਦਾ। ਅਸੀਂ ਬੜੀ ਖਾਧੀ ਛੋਟੇ ਹੁੰਦਿਆਂ।
डार्क ब्लैक मिला।
ਕਿਹੜਾ ਕਿਹੜਾ ਗੋਲਾ ਖਾਂਦਾ ਜਾਂ ਪਹਿਲਾਂ ਜਿਹਨੇ ਬਚਪਨ 'ਚ ਤੋੜੀਆਂ ਗੋਲਾਂ, ਉਹ ਕਮੈਂਟ ਕਰਕੇ ਦੱਸੋ ਜ਼ਰੂਰ। ਆਪਾਂ ਤੇ ਬਹੁਤ ਖਾਧੀਆਂ।
आप खा के देखो।
ਹਾਂ, ਵੇਖੋ, ਹੱਥ ਵੀ ਇਦਾਂ ਦੇ ਹੋ ਗਏ ਜੇ, ਇਦਾਂ ਹੀ ਸਾਡੇ ਹੱਥ। ਹੈਂ, ਵਾਹਵਾ ਮੋਟੀਆਂ ਮੋਟੀਆਂ ਜੇ।
ਹਾਂ।
ਥੱਲੇ ਨਾ ਕੋਈ ਲੜ ਜੇ ਪਰ
ਆਹੋ।
ਮੈਂ ਤੇਰੇ ਤੇ ਲੜ ਪੈ। ਲੋਕੀ ਖਾਂਦੇ ਹੀ ਨਹੀਂ ਆਏ ਤੇ। ਤੁਸੀਂ ਖਾਧੀ ਆ ਮੰਮੀ ਪਹਿਲਾਂ ਕਦੀ?
ਹਾਂ, ਇਹਨੂੰ ਸ਼ਤੂਤ ਕਹਿੰਦੇ ਨੇ।
ਆਹ ਤੂਤ ਹੀ ਕਹਿੰਦੇ ਆ, ਤੂਤ ਕਹਿੰਦੇ, ਤੂਤ ਕਹਿੰਦੇ, ਪਰ ਇਹ ਆ ਵੀ ਇਹ ਤੋਂ ਗੋਲਾ ਨਹੀਂ ਲੱਗਦਾ। ਹੋਏ ਨਾ ਕੋ ਪਾਉ ਬੜੀਆ।
ਬੜੀਆਂ ਨੇ, ਕਿੰਨੀਆਂ ਕੁ
पॉज कर दो।
ਚਲੋ।
ਖਾਣੀਆਂ ਉਧਰੋਂ ਅਸ।
मैं भी अंदर आ गया, चल यहाँ से।
ਆ ਬਾਰਡਰ ਕ੍ਰੋਸ ਕਰਕੇ ਜਾਣਾ ਪੈਂਦਾ, ਵੇਖੋ ਬਾਰਡਰ ਬਣਿਆ। ਚਲੋ।
ये बड़ा इजी है।
ਹੋਰ ਆਪਾਂ ਤੇ ਹਰ ਵਾਰੀ ਇਹਨਾਂ ਨੂੰ ਤੋੜਦੇ ਸਤੂਤਾਂ ਨੂੰ ਆਉਂਦੇ ਆ, ਕਿਉਂਕਿ ਆਪਾਂ ਤੁਰ ਕੇ ਆਉਂਦੇ ਆ।
ਥੱਕ ਗਿਆ? ਕੋਈ ਨਾ, ਸਬਜ਼ੀ ਬਣਾ ਲਈਏ, ਫੇਰ ਹੀ ਕਰਦੇ ਕੁਛ। ਤੇ ਆਉਂਦਾ ਮੈਂ ਜਿਹੜਾ ਉਹ ਸਬਜ਼ੀ ਬਣਾਉਣੀ ਸ਼ੁਰੂ ਕਰਤੀ। ਆਲੂ ਤੇ ਵੜੀਆਂ ਬਣਾਵਾਂਗੇ, ਥੋੜ੍ਹੀ ਜਿਹੀ ਸਬਜ਼ੀ ਬਹੁਤ ਆ ਕਿਉਂਕਿ ਨਵਰਾਤਰੇ ਚੱਲ ਰਹੇ ਆ ਤੇ ਅਦਰਕ ਤੇ ਟਮਾਟਰ ਦਾ ਤੜਕਾ ਲਗਾਉਂਗੀ ਮੈਂ। ਇੰਨੀ ਕੁ ਬਹੁਤ ਆ ਸਬਜ਼ੀ ਕਿਉਂਕਿ ਰਾਤ ਨੂੰ ਇੰਨੀ ਜ਼ਿਆਦਾ ਰੋਟੀ ਨਹੀਂ ਖਾਧੀ ਜਾਂਦੀ ਹੈਗੀ। ਨਾਲ ਥੋੜ੍ਹੇ ਜਿਹੇ ਚਾਵਲ ਬਣਾ ਲਾਂਗੀ ਤੇ ਪੂਰੀ ਹੋ ਜਾਏਗੀ ਸਬਜ਼ੀ। ਮੈਂ ਕਿਹਾ ਚਾਵਲ ਵੀ ਭਿਉਂ ਕੇ ਨਾ ਰੱਖ ਲੈਂਦੀ ਹਾਂ, ਫਿਰ ਬਣਾਉਣੇ ਜਿਹੜੇ ਈਜ਼ੀ ਹੋ ਜਾਂਦੇ, ਝੱਟ ਹੀ ਬਣ ਜਾਂਦੇ ਆ। ਉਹਨਾਂ ਕੁ ਬਣਾਉਂਗੀ ਥੋੜ੍ਹੇ ਜਿਹੇ, ਨਹੀਂ ਤੇ ਨਾ ਪਏ ਰਹਿੰਦੇ ਆ, ਮੱਚ ਜਾਂਦੀ ਚੀਜ਼ ਬਹੁਤ ਜਲਦੀ। ਕਈ ਵਾਰੀ ਨਾ ਮੈਨੇਜ ਕਰਨਾ ਬੜਾ ਔਖਾ ਹੋ ਜਾਂਦਾ ਕਿਉਂਕਿ ਦੋ ਚੈਨਲ ਆ, ਦੋਵਾਂ ਚੈਨਲਾਂ 'ਤੇ ਜਿਹੜਾ ਵਾ ਉਹ ਵੀਡੀਓ ਪਾਉਣੀ, ਬਣਾਉਣੀ ਅਤੇ ਨਵਾਂ ਕੰਟੈਂਟ ਤੁਹਾਡੇ ਵਾਸਤੇ ਕੋਈ ਸੋਚਣਾ ਅਤੇ ਬੜਾ ਕਈ ਵਾਰ ਬੋਝ ਹੋ ਜਾਂਦਾ, ਸਾਰਾ ਕੰਮ ਵੀ ਘਰ ਦਾ ਕਰਨਾ ਅਤੇ ਬੋਝ ਕਈ ਵਾਰ ਬਹੁਤ ਜ਼ਿਆਦਾ ਥੱਕ ਜਾਂਦੇ ਹਾਂ। ਪਰ ਫਿਰ ਵੀ ਸੋਚੀਦਾ ਮਤਲਬ ਕਿ ਵੀਡੀਓ ਜਿਹੜੀ ਉਹ ਤੁਹਾਡੇ ਵਾਸਤੇ ਜਿਹੜੀ ਜ਼ਰੂਰ ਬਣਾਈਏ ਅਤੇ ਤੁਹਾਨੂੰ ਵੀ ਜਿਹੜੀ ਉਹ ਉਡੀਕ ਹੁੰਦੀ ਆ। ਆਹ ਵੇਖੋ ਮੇਰੇ ਪੈਰਾਂ 'ਚ ਕੀ ਕਰਾਂ, ਇਹ ਪੈਰਾਂ ਨੂੰ ਬੜਾ ਪੈਂਦਾ ਹੈ ਦੰਦੀਆਂ। ਪਿਆਜ਼ ਤੋਂ ਬਿਨਾਂ ਵੀ ਚੀਜ਼ ਬਹੁਤੀ ਸਵਾਦ ਨਹੀਂ ਬਣਦੀ ਹੈਗੀ, ਸਵਾਦ ਹੀ ਨਹੀਂ ਆਉਂਦਾ, ਪਰ ਫਿਰ ਵੀ ਜਿਹੜਾ ਉਹ ਬਣਾਉਣੀ ਪੈਂਦੀ ਆ। ਟਾਈਗਰ ਕਰਕੇ ਨਾ ਸ਼ਾਮੀ ਵੀ ਸਾਰੇ ਮਤਲਬ ਪੋਚੇ ਲਾਉਣੇ ਪੈਂਦੇ ਅੰਦਰ ਬਾਹਰ ਵਿਹੜੇ 'ਚ ਸਾਰੇ A to Z ਸਾਰੇ ਫਰਨੈਲ ਪਾ ਕੇ ਨਾ ਚੰਗੀ ਤਰ੍ਹਾਂ ਪੋਚੇ ਲਾਉਣੇ ਪੈਂਦੇ ਆ, ਕਿਉਂਕਿ ਕਈ ਵਾਰ ਹੁੰਦਾ ਨਾ ਮਤਲਬ ਜੀਭ ਜੂਬ ਮਾਰੀ ਹੁੰਦੀ ਤੇ ਕੋਈ ਚੀਜ਼ ਡਿੱਗ ਜਾਂਦੀ ਜਾਂ ਕਿੱਦਾਂ, ਉਹ ਵੀ ਮੂੰਹ ਬੜਾ ਮਾਰਦਾ ਵਾ, ਇਸ ਕਰਕੇ ਜਿਹੜਾ ਪੋਚੇ ਲਾਉਣੇ ਜ਼ਰੂਰੀ ਹੋ ਜਾਂਦੇ। ਥੋੜ੍ਹਾ ਜਿਹਾ ਪਾਣੀ ਪਾਉਂਗੀ ਤੇ ਮੇਥੀ ਪਾ ਦੂੰਗੀ ਬਾਅਦ ਚੋਂ, ਇਹਨਾਂ ਥੋੜ੍ਹਾ ਜਿਹਾ ਟੇਸਟ ਹੋ ਜਾਂਦਾ। ਕਿੱਧਰ ਬਣਾ ਹੈ ਨਾ ਇੱਥੇ
ਉਹ ਅੱਗ ਤੇ ਨਹੀਂ
ਹੈਂ, ਕਿੰਨੀ ਸੋਹਣੀ ਹੈ ਨਾ ਬਣਾਈ। ਆਪਾਂ ਆ ਗਏ ਕੁਝ ਖਾਣ ਪੀਣ ਵਾਸਤੇ। ਉਹ ਵੇਖੋ ਨਮੁਸ਼ ਵੀ ਆਇਆ, ਖਾਣ ਦੇ ਲਾਲਚ ਨਾਲ ਆਇਆ। ਆਪਾਂ ਕੁਝ ਖਾ ਕੇ ਤੇ ਫਿਰ ਜਾਵਾਂਗੇ ਇੱਥੋਂ, ਕਿਉਂਕਿ ਡੇਲੀ ਡੇਲੀ ਤੁਹਾਨੂੰ ਇੱਕੋ ਚੀਜ਼ ਵਿਖਾਈ ਜਾਈਏ ਫਿਰ ਬੋਰ ਹੋ ਜਾਂਦੇ ਬੰਦੇ, ਤੇ ਇਸ ਕਰਕੇ ਆਪਾਂ ਅੱਜ ਆ ਗਏ ਕੁਛ ਖਾਣ ਵਾਸਤੇ। ਛੋਟਾ ਜਿਹਾ ਰੈਸਟੋਰੈਂਟ ਬਣਿਆ ਸਾਡੇ ਘਰ ਦੇ ਨੇੜੇ ਹੀ ਆ, ਜ਼ਿਆਦਾ ਦੂਰ ਨਹੀਂ ਸਾਨੂੰ ਜਾਣਾ ਪਿਆ। ਤੇ ਜੋ ਕੁਝ ਖਾਵਾਂਗੇ ਤੁਹਾਨੂੰ ਦਿਖਾਵਾਂਗੇ।
ਇਹ ਇਹਨਾਂ ਦਾ ਮੈਨਿਊ ਕਾਰਡ ਜਿੱਦਾਂ ਦਾ ਆਮ ਹੁੰਦਾ ਨਾ ਸਭ ਰੈਸਟੋਰੈਂਟ ਦਾ, ਉਦਾਂ ਦਾ ਹੀ ਇਹਨਾਂ ਦਾ ਵਾ। ਆਹ ਵੇਖੋ, ਨਾਮ ਹੀ ਪੜ੍ਹ ਲਓ ਇੱਥੇ।
मैं खा के
ਇਹ ਦੋ ਬਰਗਰ ਤੇ ਕੋਲਡ ਕਾਫੀ ਮੰਗਾਈ ਤੇ ਨਮਿਸ਼ ਦਾ ਮੰਗਾਇਆ ਓਰੀਓ ਸ਼ੇਕ। ਇਹਦਾ ਮੂੰਹ ਵੀ ਓਰੀਓ ਵਰਗਾ ਹੀ, ਬਹੁਤ ਓਰੀਓ ਖਾਂਦਾ ਜੀ।
और बर्गर।
ਤੇ ਇੱਕ ਚੀਜ਼ ਬਰਗਰ ਆ, ਇੱਕ ਪਨੀਰ ਵਾਲਾ ਬਰਗਰ ਆ।
ये ले चीज है, ये चीज। हाय, चीज लपेट। ए, मेरा चीज किधर है? तेरा वो वाला चीज वाला ये है।
ਆ ਵੀ ਚੀਜ਼, ਆ ਵੀ ਚੀਜ਼
ओ, ये तेरा है।
ਇੱਥੇ ਰੱਖ।
मेरे बच्चे से क्या?
ਮਰਚਾਂ ਵਾ।
मैं खा लेता हूँ मिर्च तो।
ਵਾਹ।
स्वाद। तेरा वाला खा के देख लो पहले।
ਕੀ?
तेरा वाला पी के देख लो।
ਦੇਖ ਲਾ।
बड़ा ही अच्छा है।
ਹਾਂ, ਦੇ ਦੇ ਦੀਦੀ, ਚਾਬੀ ਦੇ ਦੇ। ਲਗਾ ਆਪਣਾ ਫੇਰ ਤੇ। ਆਪਾਂ ਖਾ ਪੀ ਲਿਆ ਸਾਰਾ ਕੁਛ। ਆ ਵੇਖੋ ਨਮਿਸ਼ ਵੀ ਲਾਸਟ ਓਰੀਓ ਸ਼ੇਕ ਪੀ ਲਿਆ, ਬੜਾ ਮਜ਼ਾ ਆਇਆ। ਤੇ ਆਪਾਂ ਡੇਲੀ ਤਾਂ ਨਹੀਂ ਖਾਂਦੇ ਹੈਗੇ, ਮਤਲਬ ਕਦੀ ਕਦੀ ਮਹੀਨੇ ਵਿੱਚ ਇੱਕ ਵਾਰੀ ਜਾਂ ਬਹੁਤ ਰੇਅਰ ਬਾਹਰ ਦਾ ਖਾਈਦਾ ਵਾ, ਨਹੀਂ ਤਾਂ ਨਹੀਂ ਖਾਈਦਾ। ਅੱਜ ਨਮਿਸ਼ ਦਾ ਦਿਲ ਕਰਨ ਡਿਆ ਤੇ ਮੈਂ ਵੀ ਥੋੜ੍ਹਾ ਜਿਹਾ ਖਾ ਲਿਆ। ਕੋਲਡ ਕਾਫੀ ਪੀਤੀ ਨਾਲ ਤੇ ਨਮਿਸ਼ ਨੇ ਓਰੀਓ ਸ਼ੇਕ ਪੀਤਾ। ਤੇ ਚੱਲਦੇ ਹਾਂ ਹੁਣ ਘਰ ਨੂੰ। ਆ ਗਏ ਘਰ ਹੁਣ ਤੇ ਟਾਈਗਰ ਨੂੰ ਇਕੱਲਾ ਹੀ ਛੱਡ ਕੇ ਗਈ ਹਾਂ। ਵੇਖੋ, ਅਜੇ ਵੀ ਬੈਠਾ ਉੱਥੇ ਤੇ ਵੇਟ ਕਰਨ ਦੇ ਕਦੋਂ ਆਉਂਦੀਆਂ।
ਤੇ ਇਹ ਸੀ ਆਪਾਂ ਦਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਜਿਹੜਾ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਮਤਲਬ ਜਲਦੀ ਜਲਦੀ ਜਿਹੜਾ ਫੈਮਿਲੀ ਨੂੰ ਬਹੁਤ ਜ਼ਿਆਦਾ ਵੱਡਾ ਕਰ ਦਿਓ ਤੇ ਆਪਾਂ ਕੁਝ ਖਾਸ ਕਰਾਂਗੇ ਫਿਰ ਇਹਦੇ ਬਦਲੇ ਵਿੱਚ। ਤੇ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵਧੀਆ ਵਧੀਆ ਵਲੌਗ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੇ ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ, ਵੇਖ ਕੇ ਤੁਸੀਂ ਚਲੇ ਜਾਂਦੇ ਜੇ, ਵੀਡੀਓ ਲਾਈਕ ਕਰਨ ਦੇ ਕਿੰਨਾ ਟਾਈਮ ਲੱਗਦਾ?
सब्सक्राइब भी करना।
ਹਾਂ, ਕਿੰਨਾ ਕੁ ਟਾਈਮ ਲੱਗਦਾ ਵੀਡੀਓ ਨੂੰ ਲਾਈਕ ਕਰਦੇ? ਜਲਦੀ ਨਾਲ ਲਾਈਕ ਕਰ ਦਿਓ, ਜਿੰਨਾ ਚਿਰ ਮੈਂ ਬੋਲਦੀ ਹਾਂ ਹੁਣ ਤੇ ਲਾਈਕ ਕਰ ਦਿਓ ਵੀਡੀਓ ਨੂੰ। ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਨਵੇਂ ਵਲੌਗ ਵਿੱਚ। ਤਦ ਤੱਕ ਲਈ ਸਾਰਿਆਂ ਨੂੰ, ਸਾਰੀ ਮੇਰੀ YouTube family ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।